ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਜਾਣਕਾਰੀ ਦੇਵਾਂਗੇ ਜੀ ਅੱਜ 7 ਸਤੰਬਰ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਅਲਰਟ ਜਾਰੀ ਹੋਏ ਨੇ ਕਿ 6, 7 ਅਤੇ 8 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹਾਂ ਦਾ ਦੌਰ ਚੱਲਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਮੁਤਾਬਕ ਬੀਤੀ ਕੱਲ੍ਹ 6 ਤਰੀਕ ਨੂੰ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਹੋਏ ਸੀ ਤੇ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਦੇਖੀ ਗਈ ਸੀ। ਅੱਜ ਆਪਾਂ ਦੇਖਾਂਗੇ 7 ਸਤੰਬਰ ਨੂੰ ਪੰਜਾਬ ਦੇ ਕਿਸ ਕਿਸ ਜ਼ਿਲ੍ਹੇ ਵਿੱਚ ਮੀਂਹ ਹੋ ਸਕਦਾ ਹੈ, ਕਿਸ ਜ਼ਿਲ੍ਹੇ ਨੂੰ ਅੱਜ ਗਰਮੀ ਤੋਂ ਰਾਹਤ ਮਿਲੇਗੀ, ਸਾਰੀ ਜਾਣਕਾਰੀ ਦੇਵਾਂਗੇ। ਜਾਣਕਾਰੀ ਸ਼ੇਅਰ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਤੇ ਕਮੈਂਟ ਬਾਕਸ ਵਿੱਚ ਆਪਣੇ ਇਲਾਕੇ, ਪਿੰਡ, ਸ਼ਹਿਰ ਦਾ ਨਾਮ ਲਿਖ ਦਿਆ ਕਰੋ ਅਤੇ ਮੌਸਮ ਦੇ ਤਾਜ਼ਾ ਹਾਲਾਤ ਕੀ ਬਣੇ ਹੋਏ ਨੇ ਉਹ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੀ ਜਾਣਕਾਰੀ ਮਿਲ ਸਕੇ। ਹੁਣ ਗੱਲ ਕਰ ਲੈਂਦੇ ਅੱਜ ਦੇ ਮੌਸਮ ਦੀ, ਤਾਂ ਸਾਨੂੰ ਮੌਸਮ ਦੇ ਵਿੱਚ ਅੱਜ ਪੰਜਾਬ ਦੇ 7-8 ਜ਼ਿਲ੍ਹੇ ਅਜਿਹੇ ਨੇ ਜਿਨ੍ਹਾਂ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਜਿਹਦੇ ਵਿੱਚ ਖਾਸ ਤੌਰ 'ਤੇ ਉੱਤਰੀ ਪੰਜਾਬ ਤੋਂ ਆਪਾਂ ਗੱਲ ਕਰੀਏ ਤਾਂ ਰਾਤ ਤੋਂ ਹੀ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਖਾਸ ਤੌਰ 'ਤੇ ਸਾਨੂੰ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂ ਸ਼ਹਿਰ, ਉਸ ਤੋਂ ਅੱਗੇ ਆ ਜਾਈਏ ਤਾਂ ਬਲਾਚੌਰ ਤੋਂ ਹੁੰਦਾ ਹੋਇਆ ਨੰਗਲ, ਅਨੰਦਪੁਰ ਸਾਹਿਬ, ਰੂਪਨਗਰ ਅਤੇ ਨਾਲ ਦੀ ਨਾਲ ਬੈਲਟ ਸਾਨੂੰ ਮੋਹਾਲੀ ਦੀ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ, ਮੋਗਾ ਅਤੇ ਨਾਲ ਦੀ ਨਾਲ ਜਲੰਧਰ ਦਾ ਕੁਛ ਹਿੱਸਾ ਜੀ ਇਸ ਬੈਲਟ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਦੇ ਸਾਨੂੰ ਆਪਾਂ ਕਹਿ ਸਕਦੇ ਇਹ ਜਿਹੜੀ ਬੈਲਟ ਹੈ ਖਾਸ ਤੌਰ 'ਤੇ ਉੱਤਰੀ ਪੰਜਾਬ ਤੋਂ ਹੁੰਦੀ ਹੋਈ ਪੂਰਬ ਹਿੱਸਾ ਪੰਜਾਬ ਦਾ ਅਤੇ ਨਾਲ ਦੀ ਨਾਲ ਦੱਖਣੀ ਹਿੱਸਾ, ਇਹਦੇ ਵਿੱਚ ਸਾਨੂੰ ਅੱਜ ਬੱਦਲਵਾਈ ਦੇ ਨਾਲ ਮੀਂਹ ਦੇਖਣ ਨੂੰ ਮਿਲ ਸਕਦੇ ਨੇ ਅਤੇ ਦੁਪਹਿਰ ਤੋਂ ਬਾਅਦ ਬੱਦਲਵਾਈ ਪੂਰੇ ਪੰਜਾਬ ਦੇ ਵਿੱਚ ਅੱਜ ਛਾਂਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਪੰਜਾਬ ਦੇ ਵਿੱਚ ਬੱਦਲਵਾਈ ਦਾ ਦੌਰ ਪੂਰੇ ਜ਼ਿਲ੍ਹੇ ਦੇ ਵਿੱਚ ਕਹਿ ਲਈਏ ਤਾਂ ਆਪਾਂ ਪੂਰੇ ਪੰਜਾਬ 'ਚ ਬਣਿਆ ਹੋਇਆ ਦਿਖਾਈ ਦੇ ਰਿਹਾ। ਇਹਦੇ ਵਿੱਚ ਥੋੜ੍ਹੇ ਬਹੁਤ ਜ਼ਿਲ੍ਹੇ ਜਿਹੜੇ ਨੇ ਉਹ ਫਰੀਦਕੋਟ, ਮਾਨਸਾ ਹੋ ਗਿਆ ਜੀ, ਫਾਜ਼ਿਲਕਾ ਹੋ ਗਿਆ, ਇਹ ਕੁਝ ਕੁ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਅਜਿਹਾ ਕੁਛ ਹੁੰਦਾ ਦਿਖਾਈ ਨਹੀਂ ਦੇ ਰਿਹਾ। ਮੌਸਮ ਖੁਸ਼ਕ ਅਤੇ ਇਹਨਾਂ ਸਾਫ਼ ਬਣਿਆ ਰਹੇਗਾ ਇਹਨਾਂ 3-4 ਜ਼ਿਲ੍ਹਿਆਂ ਦੇ ਵਿੱਚ, ਜਿਹੜੇ ਕਿ ਖਾਸ ਤੌਰ 'ਤੇ ਸਾਨੂੰ ਰਾਜਸਥਾਨ ਅਤੇ ਪਾਕਿਸਤਾਨ ਦੇ ਬਾਰਡਰ ਨੂੰ ਟੱਚ ਕਰਦੇ ਨੇ। ਬਾਕੀ ਪੰਜਾਬ ਦੇ ਵਿੱਚ ਬੱਦਲਵਾਈ ਅਤੇ ਕਿਣਮਣ ਕਣੀ ਦਾ ਦੌਰ ਬਣਿਆ ਰਹੇਗਾ। ਗੱਲ ਕਰੀਏ ਤਾਪਮਾਨ ਦੀ, ਤਾਪਮਾਨ ਅੱਜ ਘਟੇ ਹੋਏ ਦਿਖਾਈ ਦੇਣਗੇ ਬੀਤੀ ਕੱਲ੍ਹ ਨਾਲੋਂ, ਕਿਉਂਕਿ ਪੰਜਾਬ ਦੇ ਵਿੱਚ ਬੀਤੀ ਕੱਲ੍ਹ ਵੀ ਮੀਂਹ ਹੋਏ ਨੇ ਅਤੇ ਅੱਜ ਵੀ ਤੁਹਾਨੂੰ ਹਲਕਾ ਫੁਲਕਾ ਮੀਂਹਾਂ ਦਾ ਦੌਰ ਚੱਲਦਾ ਹੋਇਆ ਦਿਖਾਈ ਦੇਵੇਗਾ ਅਤੇ ਜਿਸ ਦੇ ਕਾਰਨ ਤਾਪਮਾਨ ਜਿਹੜੇ 30-32 ਡਿਗਰੀ ਤੱਕ ਮੈਕਸੀਮਮ ਬਣੇ ਰਹਿਣਗੇ। ਗੱਲ ਕਰ ਲਈਏ ਸ਼ਾਮ ਦੇ ਵੇਲੇ ਤਾਂ ਸਾਨੂੰ ਇੱਕ ਦੁਬਾਰਾ ਤੋਂ ਫਿਰ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਪੰਜਾਬ ਦੇ ਦੱਖਣੀ ਹਿੱਸੇ ਪਟਿਆਲਾ, ਸੰਗਰੂਰ ਬੈਲਟ ਨੂੰ ਟੱਚ ਕਰ ਰਿਹਾ ਜੀ, ਜਿਹਦੇ ਬਾਰੇ ਸਾਨੂੰ ਅਸੀਂ ਜਾਣਕਾਰੀ ਦੁਪਹਿਰ ਅਤੇ ਸ਼ਾਮ ਦੀ ਵੀਡੀਓ ਵਿੱਚ ਪ੍ਰੋਪਰ ਦੇ ਦੇਵਾਂਗੇ, ਕਿਉਂਕਿ ਇੰਨੀ ਜਲਦੀ ਇਸ ਬਾਰੇ ਪ੍ਰੈਡਿਕਸ਼ਨ ਕਰਨੀ ਕੋਈ ਚੰਗੀ ਗੱਲ ਨਹੀਂ ਹੈ। ਹਵਾ ਦੀ ਗੱਲ ਕਰੀਏ, ਹਵਾ ਸਾਨੂੰ ਦੱਖਣ ਅਤੇ ਪੂਰਬ ਦਿਸ਼ਾ ਤੋਂ ਲਗਾਤਾਰ ਚੱਲਦੀ ਹੋਈ ਦਿਖਾਈ ਦੇਵੇਗੀ ਅਤੇ ਹਵਾ ਦੇ ਵਿੱਚ ਨਮੀ ਦੀ ਮਾਤਰਾ ਜ਼ਿਆਦਾ ਬਣੀ ਹੋਈ ਅੱਜ ਸਾਨੂੰ ਦਿਖਾਈ ਦੇਵੇਗੀ। ਬਾਕੀ ਵੀ ਤੁਸੀਂ ਵੀ ਕਮੈਂਟ ਕਰ ਦਿਓ ਤੁਹਾਡੇ ਇਲਾਕੇ ਵਿੱਚ ਬੀਤੇ ਇੱਕ ਦੋ ਦਿਨ ਤੋਂ ਕਿਵੇਂ ਦੇ ਮੌਸਮ ਦੇ ਹਾਲਾਤ ਨੇ, ਮੀਂਹ ਹੋਇਆ ਹੈ ਜਾਂ ਨਹੀਂ, ਅਤੇ ਅਗਰ ਮੀਂਹ ਹੋਇਆ ਹੈ ਤਾਂ ਉਹ ਕਿਵੇਂ ਦਾ ਮੀਂਹ ਹੋਇਆ ਸੀ ਅਤੇ ਅੱਜ ਤਾਪਮਾਨ ਕਿਵੇਂ ਦਾ ਬਣਿਆ ਹੋਇਆ, ਇਹ ਕਮੈਂਟ ਕਰਕੇ ਆਪਣੇ ਇਲਾਕੇ ਦੀ ਜਾਣਕਾਰੀ ਸਾਨੂੰ ਸ਼ੇਅਰ ਕਰ ਦਿਓ ਜੀ। ਦੁਪਹਿਰ ਅਤੇ ਸ਼ਾਮ ਦੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅਸੀਂ ਇੱਕ ਹੋਰ ਨਵੀਂ ਵੀਡੀਓ ਦਈਏ। ਪਿਛਲੀ ਸਤੰਬਰ ਦੀ ਪ੍ਰੋਪਰ ਜਾਣਕਾਰੀ ਤੁਹਾਨੂੰ ਮਿਲ ਚੁੱਕੀ ਹੈ, ਉਹ ਸਾਡੇ ਤੁਸੀਂ ਚੈਨਲ ਦੇ ਉੱਪਰ ਜਾ ਕੇ ਦੇਖ ਸਕਦੇ ਹੋ ਵੀਡੀਓ। ਪੂਰੇ ਸਤੰਬਰ ਦਾ ਅਸੀਂ ਸ਼ਡਿਊਲ ਦੱਸਿਆ ਕਿ ਕਿਸ ਕਿਸ ਦਿਨ ਮੀਂਹ ਹੋ ਸਕਦਾ ਹੈ ਅਤੇ ਕਿਵੇਂ ਦਾ ਮੌਸਮ ਰਹੇਗਾ। ਉਹ ਵੀਡੀਓ ਅਸੀਂ ਕੱਲ੍ਹ ਜਾਰੀ ਕਰ ਚੁੱਕੇ ਹਾਂ ਜੀ। ਉਹ ਵੀਡੀਓ ਦੇਖ ਕੇ ਤੁਸੀਂ ਮਹੀਨੇ ਦਾ ਸ਼ਡਿਊਲ ਦੇਖ ਸਕਦੇ ਹੋ ਜੀ। ਅਤੇ ਹੁਣ ਗੱਲ ਕਰਾਂਗੇ ਆਉਂਦੇ ਦਿਨਾਂ ਦੇ ਮੌਸਮ ਦੀ, ਤਾਂ ਦੁਪਹਿਰ ਅਤੇ ਸ਼ਾਮ ਦੀ ਵੀਡੀਓ ਵਿੱਚ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਦੇ ਨੂੰ ਦੇਖਣ ਲਈ, ਇੰਨਾ ਸਾਰਾ ਪਿਆਰ ਦੇਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।